ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਬਜ਼ੁਰਗਾਂ ਦੇ ਵੱਲੋਂ ਦੱਸੀਆਂ ਹੋਈਆਂ, ਸਮਝਾਈਆਂ ਹੋਈਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ, ਜਿਨ੍ਹਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਸੁਖੀ ਹੋ ਸਕਦੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਸਾਡੇ ਘਰ ਦੇ ਖੁਸ਼ਹਾਲੀ, ਸੁੱਖ, ਸ਼ਾਂਤੀ, ਬਰਕਤ ਬਣੀ ਰਹੇ। ਤਾਂ ਫਿਰ ਆਓ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਨੇ ਕਿ ਪੈਸੇ ਦੀ ਸਮੱਸਿਆ ਹਰ ਇੱਕ ਦੇ ਘਰ ਦੇ ਵਿੱਚ ਆਪਣੇ ਪੈਰ ਪਸਾਰ ਕੇ ਬੈਠੀ ਹੋਈ ਹੈ। ਕੋਈ ਵਿਰਲਾ ਹੀ ਹੋਣਾ ਹੈ ਜਿਹੜਾ ਪੈਸੇ ਤੋਂ ਪਰੇਸ਼ਾਨ ਨਾ ਹੋਵੇ। ਜਿਹੜੇ ਕਹਿਣਗੇ ਵਾਹਿਗੁਰੂ ਜੀ ਦਾ ਦਿੱਤਾ ਸਭ ਕੁਝ ਹੈ, ਅਸੀਂ ਬਹੁਤ ਸੌਖੇ ਹਾਂ। ਨਹੀਂ ਸਾਧ ਸੰਗਤ ਜੀ, ਬਹੁਤ ਭੈਣ ਭਰਾ ਹਮੇਸ਼ਾ ਗਿਲੇ ਸ਼ਿਕਵੇ, ਸ਼ਿਕਾਇਤਾਂ ਹੀ ਕਰਦੇ ਰਹਿੰਦੇ ਹਨ, ਰੋਂਦੇ ਰਹਿੰਦੇ ਹਨ, ਜਿੰਨਾ ਮਰਜ਼ੀ ਕਰ ਲਓ ਪਰ ਘਰ ਦੇ ਵਿੱਚ ਪੂਰੀ ਨਹੀਂ ਪੈਂਦੀ। ਖਾਸ ਕਰਕੇ ਪੈਸੇ ਦੀ ਕਮੀ ਅਕਸਰ ਦੁਖੀ ਪਰੇਸ਼ਾਨ ਕਰ ਦਿੰਦੀ ਹੈ। ਪੈਸਾ ਘਰ ਦੇ ਵਿੱਚ ਆਉਂਦਾ ਤਾਂ ਬਹੁਤ ਹੈ, ਪਰ ਆਇਆ ਹੋਇਆ ਪੈਸਾ ਟਿਕਦਾ ਨਹੀਂ ਆ। ਜਾਂ ਫਿਰ ਭੈਣ ਭਰਾ ਕਹਿ ਦਿੰਦੇ ਨੇ ਕਿ ਘਰ ਦੇ ਵਿੱਚ ਪੈਸਾ ਆਉਂਦਾ ਹੀ ਨਹੀਂ ਹੈ, ਪੈਸਾ ਕਮਾਉਣ ਦਾ ਕੋਈ ਰਾਹ ਨਹੀਂ ਲੱਭ ਰਿਹਾ। ਉਹ ਸਾਰੇ ਹੀ ਅੱਜ ਦੀ ਵੀਡੀਓ ਨੂੰ ਜ਼ਰੂਰ ਸੁਣੋ, ਕਿਉਂਕਿ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਬਜ਼ੁਰਗਾਂ ਦੇ ਦੁਆਰਾ ਦੱਸੀ ਗਈ ਐਸੀ ਜੁਗਤ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹਦੇ ਨਾਲ ਆਪਾਂ ਆਪਣੇ ਘਰ ਦੇ ਵਿੱਚ ਪੈਸਾ ਲਿਆ ਵੀ ਸਕਦੇ ਹਾਂ ਤੇ ਆਏ ਹੋਏ ਪੈਸੇ ਨੂੰ ਹੋਰ ਵਧਾ ਵੀ ਸਕਦੇ ਹਾਂ। ਸੰਗਤ ਜੀ, ਬਜ਼ੁਰਗ ਕਹਿੰਦੇ ਸਨ ਕਿ ਜਦੋਂ ਵੀ ਘਰ ਦੇ ਵਿੱਚ ਪੈਸਾ ਆਉਂਦਾ ਹੈ, ਪੈਸਾ ਆਉਂਦਿਆਂ ਸਾਰ ਹੀ ਜੇਕਰ ਉਹਦੇ ਨਾਲ ਆਹ ਇੱਕ ਚੀਜ਼ ਰੱਖੀਏ ਤਾਂ ਫਿਰ ਘਰ ਦੇ ਵਿੱਚ ਬਰਕਤਾਂ ਹੀ ਬਰਕਤਾਂ ਰਹਿੰਦੀਆਂ ਹਨ, ਕਦੇ ਵੀ ਪੈਸੇ ਦੇ ਵਿੱਚ ਕਮੀ ਨਹੀਂ ਆਉਂਦੀ। ਤਾਂ ਉਹ ਕਿਹੜੀ ਚੀਜ਼ ਹੈ, ਇਹ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਇਹ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਸਕਦੀ ਆ। ਇਹ ਕਹਾਣੀ ਬਚਪਨ ਦੇ ਵਿੱਚ ਆਪਾਂ ਸਾਰਿਆਂ ਨੇ ਆਪਣੇ ਮਾਂ-ਬਾਪ ਜਾਂ ਦਾਦਾ-ਦਾਦੀ, ਨਾਨਾ-ਨਾਨੀ ਦੇ ਕੋਲੋਂ ਸੁਣੀ ਜ਼ਰੂਰ ਹੋਵੇਗੀ, ਕਿਉਂਕਿ ਇਹ ਕਹਾਣੀ ਬਹੁਤ ਹੀ ਸੋਹਣੀ ਤੇ ਸਿੱਖਿਆਦਾਇਕ ਹੈ, ਸਾਨੂੰ ਬਹੁਤ ਕੁਝ ਸਮਝਾਉਂਦੀ ਹੈ। ਕਹਿੰਦੇ ਕਿ ਇੱਕ ਪਿੰਡ ਦੇ ਵਿੱਚ ਦੋ ਔਰਤਾਂ ਰਿਹਾ ਕਰਦੀਆਂ ਸਨ। ਦੋਵੇਂ ਔਰਤਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਸਮਝ ਲਓ ਕਿ ਉਹ ਪੱਕੀਆਂ ਸਹੇਲੀਆਂ ਸਨ, ਜਾਂ ਇੰਜ ਕਹਿ ਲਓ ਕਿ ਇੱਕ ਭੈਣਾਂ ਵਾਂਗ ਰਹਿੰਦੀਆਂ ਸਨ। ਇੱਕ ਦੂਸਰੇ ਦੇ ਨਾਲ ਬਹੁਤ ਚੰਗਾ ਉਹਨਾਂ ਦਾ ਮਿਲ ਵਰਤਨ ਸੀ।
ਅਕਸਰ ਹੀ ਇੱਕ ਦੂਸਰੇ ਤੋਂ ਉਧਾਰ ਚੀਜ਼ ਲੈ ਕੇ ਵਰਤ ਵੀ ਲੈਂਦੀਆਂ ਸਨ। ਪਰ ਕਹਿੰਦੇ ਇੱਕ ਵਾਰ ਉਹਨਾਂ ਦੇ ਵਿੱਚ ਬਹੁਤ ਲੜਾਈ ਝਗੜਾ ਹੋ ਗਿਆ। ਕਲੇਸ਼ ਇੰਨਾ ਵੱਧ ਗਿਆ ਕਿ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਪੰਚਾਇਤ ਤੱਕ ਪਹੁੰਚ ਗਈ। ਜਦੋਂ ਦੋਵਾਂ ਜਨਾਨੀਆਂ ਨੂੰ ਪੰਚਾਇਤ ਦੇ ਵਿੱਚ ਬੁਲਾਇਆ ਗਿਆ ਤਾਂ ਫੈਸਲਾ ਕਰਨ ਦੇ ਲਈ ਤਾਂ ਪਹਿਲਾਂ ਪੁੱਛਿਆ ਕਿ ਭਾਈ ਤੁਹਾਡੀ ਲੜਾਈ ਝਗੜੇ ਲਈ ਕਿ ਭਾਈ ਤੁਹਾਡੇ ਲੜਾਈ ਝਗੜੇ ਦਾ ਕਾਰਨ ਕੀ ਹੈ? ਕਹਿੰਦੇ ਉਹਨਾਂ ਦੇ ਵਿੱਚੋਂ ਇੱਕ ਔਰਤ ਨੇ ਦੂਜੀ ਔਰਤ ਦੇ ਉੱਤੇ ਇਲਜ਼ਾਮ ਲਗਾਇਆ ਕਿ ਇਹਨੇ ਮੇਰੇ ਘਰ ਦੇ ਵਿੱਚੋਂ ਦੇਸੀ ਘਿਓ ਦਾ ਭਰਿਆ ਹੋਇਆ ਘੜਾ ਚੋਰੀ ਕਰ ਲਿਆ ਹੈ। ਕਹਿੰਦੇ ਹੁਣ ਜਿਹਦੇ ਉੱਤੇ ਚੋਰੀ ਦਾ ਇਲਜ਼ਾਮ ਲੱਗਿਆ ਸੀ, ਸਰਪੰਚ ਸਾਹਿਬ ਨੇ ਉਹਨੂੰ ਪੁੱਛਿਆ ਕਿ ਭਾਈ ਦੱਸੋ, ਤੁਹਾਡੇ ਤੇ ਜੋ ਇਲਜ਼ਾਮ ਲੱਗਾ ਹੈ ਉਹ ਸਹੀ ਹੈ ਜਾਂ ਗਲਤ? ਤਾਂ ਉਹ ਕਹਿਣ ਲੱਗੀ, ਸਰਪੰਚ ਸਾਹਿਬ, ਮੇਰੇ ਉੱਤੇ ਲੱਗਿਆ ਹੋਇਆ ਇਲਜ਼ਾਮ ਬਿਲਕੁਲ ਗਲਤ ਹੈ, ਕਿਉਂਕਿ ਮੈਨੂੰ ਇਹਦੇ ਘਰ ਦੇ ਵਿੱਚ ਦੇਸੀ ਘਿਓ ਦਾ ਘੜਾ ਚੋਰੀ ਕਰਨ ਦੀ ਕੋਈ ਲੋੜ ਨਹੀਂ ਸੀ, ਕਿਉਂਕਿ ਮੇਰੇ ਘਰ ਦੇ ਵਿੱਚ ਤਾਂ ਮੱਝ ਹੈ। ਮੈਂ ਤਾਂ ਆਪਣੀ ਮੱਝ ਦੇ ਦੁੱਧ ਤੋਂ ਆਪ ਘਰ ਦੇ ਵਿੱਚ ਘਿਓ ਜੋੜਿਆ ਹੈ। ਇਹ ਭਰਿਆ ਹੋਇਆ ਘੜਾ ਕਿਉਂ ਮੈਂ ਚੁਰਾਵਾਂਗੀ? ਇਹ ਭੈਣ ਝੂਠ ਬੋਲਦੀ ਹੈ, ਕਿਉਂਕਿ ਇਹਦੇ ਘਰ ਦੇ ਵਿੱਚ ਤਾਂ ਬੱਕਰੀ ਹੈ ਤੇ ਤੁਸੀਂ ਆਪ ਸਿਆਣੇ ਹੋ, ਬੱਕਰੀ ਤੋਂ ਭਲਾ ਕਿੰਨਾ ਕੁ ਘਿਓ ਜੋੜਿਆ ਜਾ ਸਕਦਾ ਹੈ। ਕਹਿੰਦੇ ਜਦੋਂ ਮੱਝ ਵਾਲੀ ਔਰਤ ਨੇ ਦਲੀਲ ਰੱਖੀ ਤਾਂ ਪੰਚਾਇਤ ਵੀ ਸੋਚਾਂ ਦੇ ਵਿੱਚ ਪੈ ਗਈ ਕਿ ਗੱਲ ਤਾਂ ਬਿਲਕੁਲ ਸੱਚ ਹੈ। ਇਹ ਇੱਕ ਦੇ ਕੋਲ ਬੱਕਰੀ ਹੈ ਤੇ ਇੱਕ ਦੇ ਕੋਲ ਮੱਝ, ਬੱਕਰੀ ਵਾਲੀ ਕਿਸ ਤਰ੍ਹਾਂ ਇੰਨਾ ਘਿਓ ਜੋੜ ਸਕਦੀ ਹੈ? ਸੱਚਮੁੱਚ ਹੀ ਬੱਕਰੀ ਵਾਲੀ ਨੇ ਮੱਝ ਵਾਲੀ ਦਾ ਘਿਓ ਚੋਰੀ ਕੀਤਾ ਹੈ। ਉਹਦੇ ਘਰ ਦੇ ਵਿੱਚ ਉਹਨੇ ਕਿਹਾ ਕਿ ਮੱਝ ਵਾਲੀ ਦੇ ਘਰ ਦਾ ਖੁੱਲ੍ਹਾ ਦੁੱਧ ਹੈ, ਉਹ ਇਹਦੇ ਨਾਲੋਂ ਜ਼ਿਆਦਾ ਘਿਓ ਜੋੜ ਸਕਦੀ ਹੈ। ਕਹਿੰਦੇ ਪੰਚਾਇਤ ਨੂੰ ਵੀ ਮੱਝ ਵਾਲੀ ਔਰਤ ਸੱਚੀ ਲੱਗਣ ਲੱਗੀ। ਪਰ ਕਹਿੰਦੇ ਉਸ ਪਿੰਡ ਦਾ ਜਿਹੜਾ ਸਰਪੰਚ ਸੀ ਉਹ ਬੜਾ ਸੂਝਵਾਨ ਸੀ। ਉਹਨੇ ਉਹਨਾਂ ਦੋ ਔਰਤਾਂ ਨੂੰ ਕਿਹਾ ਕਿ ਭਾਈ ਤੁਹਾਡਾ ਫੈਸਲਾ ਕੁਝ ਸਮੇਂ ਬਾਅਦ ਕਰਾਂਗੇ, ਤੁਸੀਂ ਸਾਨੂੰ ਅੱਧੇ ਕੁ ਘੰਟੇ ਦਾ ਸਮਾਂ ਦਿਓ, ਅਸੀਂ ਤੁਹਾਨੂੰ ਹੁਣੇ ਬੁਲਾ ਲਵਾਂਗੇ। ਕਹਿੰਦੇ ਸਰਪੰਚ ਸਾਹਿਬ ਨੇ ਬੜੀ ਸੋਚ ਵਿਚਾਰ ਕੀਤੀ ਤੇ ਫਿਰ ਫੈਸਲਾ ਕੀਤਾ। ਦੋਵਾਂ ਔਰਤਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਭੈਣੋ, ਤੁਹਾਡਾ ਫੈਸਲਾ ਤੁਹਾਡੀ ਇੱਕ ਪ੍ਰੀਖਿਆ ਲੈ ਕੇ ਕੀਤਾ ਜਾਵੇਗਾ। ਇਹ ਕਹਿ ਕੇ ਸਰਪੰਚ ਸਾਹਿਬ ਨੇ ਮੱਝ ਵਾਲੀ ਔਰਤ ਨੂੰ ਇੱਕ ਭਰੀ ਹੋਈ ਪਾਣੀ ਦੀ ਬਾਲਟੀ ਦੇ ਦਿੱਤੀ। ਕਿਹਾ ਕਿ ਭੈਣੇ, ਇਹਦੇ ਨਾਲ ਤੂੰ ਆਪਣੇ ਹੱਥ ਪੈਰ ਧੋ ਕੇ ਆਉਣੇ ਹਨ ਤੇ ਬਾਲਟੀ ਸਾਡੇ ਕੋਲ ਲੈ ਕੇ ਆਵੀਂ। ਬੱਕਰੀ ਵਾਲੀ ਔਰਤ ਨੂੰ ਜੱਗ ਭਰ ਕੇ ਪਾਣੀ ਦਾ ਦੇ ਦਿੱਤਾ ਤੇ ਉਹਨੂੰ ਕਿਹਾ ਕਿ ਭੈਣੇ, ਤੂੰ ਵੀ ਇਸ ਪਾਣੀ ਦੇ ਨਾਲ ਚੰਗੀ ਤਰ੍ਹਾਂ ਹੱਥ ਪੈਰ ਧੋ ਕੇ ਆਉਣੇ ਹਨ।
ਤੇ ਜੱਗ ਸਾਡੇ ਕੋਲ ਲੈ ਆਵੀਂ। ਕਹਿੰਦੇ ਹੁਣ ਦੋਵੇਂ ਹੀ ਔਰਤਾਂ ਗਈਆਂ ਤੇ ਦੋਵਾਂ ਨੇ ਚੰਗੀ ਤਰ੍ਹਾਂ ਆਪਣੇ ਹੱਥ ਪੈਰ ਧੋਤੇ ਤੇ ਆਪਣੇ ਆਪਣੇ ਭਾਂਡੇ ਸਰਪੰਚ ਦੇ ਕੋਲ ਲੈ ਕੇ ਆ ਗਈਆਂ। ਜਦੋਂ ਦੋਵਾਂ ਨੇ ਆਪੋ ਆਪਣੇ ਭਾਂਡੇ ਸਰਪੰਚ ਦੇ ਅੱਗੇ ਰੱਖੇ ਤਾਂ ਸਰਪੰਚ ਸਾਹਿਬ ਦੇ ਲਈ ਫੈਸਲਾ ਕਰਨਾ ਬਹੁਤ ਆਸਾਨ ਹੋ ਗਿਆ, ਕਿਉਂਕਿ ਮੱਝ ਵਾਲੀ ਔਰਤ ਜਿਹਨੂੰ ਭਰੀ ਹੋਈ ਬਾਲਟੀ ਪਾਣੀ ਦੀ ਦਿੱਤੀ ਸੀ, ਉਹਦੀ ਬਾਲਟੀ ਇੱਕਦਮ ਖਾਲੀ ਸੀ ਤੇ ਜਿਹੜੀ ਔਰਤ ਬੱਕਰੀ ਵਾਲੀ ਸੀ ਉਹਨੂੰ ਜੱਗ ਭਰ ਕੇ ਪਾਣੀ ਦਾ ਦਿੱਤਾ ਸੀ। ਪਰ ਕਹਿੰਦੇ ਉਹਨੇ ਹੱਥ ਪੈਰ ਵੀ ਚੰਗੀ ਤਰ੍ਹਾਂ ਧੋਤੇ ਤੇ ਉਹ ਜੱਗ ਪਾਣੀ ਦਾ ਪੂਰਾ ਵਰਤਿਆ ਵੀ ਨਹੀਂ, ਉਹਦੇ ਵਿੱਚ ਅੱਧਾ ਪਾਣੀ ਬਚਾ ਲਿਆ। ਤਾਂ ਸਰਪੰਚ ਸਾਹਿਬ ਨੇ ਕਿਹਾ ਕਿ ਭਾਈ, ਇਹ ਘਿਓ ਦਾ ਭਰਿਆ ਹੋਇਆ ਘੜਾ ਬੱਕਰੀ ਵਾਲੀ ਭੈਣ ਦਾ ਹੈ। ਬੱਕਰੀ ਵਾਲੀ ਭੈਣ ਸੱਚ ਕਹਿ ਰਹੀ ਹੈ। ਇਹ ਕਿਉਂ ਇਸ ਦਾ ਹੈ? ਦੂਜੀ ਭੈਣ ਨੇ ਚੋਰੀ ਕੀਤੀ ਹੈ, ਕਿਉਂਕਿ ਇਹ ਭੈਣ ਦੀ ਬੱਕਰੀ ਦੁੱਧ ਭਾਵੇਂ ਘੱਟ ਦਿੰਦੀ ਹੈ, ਪਰ ਇਹ ਭੈਣ ਦੇ ਕੋਲ ਸਮਝਦਾਰੀ ਤੇ ਸੰਜਮ ਹੈ, ਜੁਗਤ ਹੈ, ਇਸ ਕਰਕੇ ਇਹਨੇ ਇਹ ਘਿਓ ਦਾ ਘੜਾ ਜੋੜਿਆ ਹੈ। ਤਾਂ ਇਹ ਕਹਾਣੀ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ ਕਿ ਕੋਈ ਵੀ ਇਨਸਾਨ ਹੋਵੇ, ਜੇਕਰ ਉਹ ਆਪਣੇ ਘਰ ਦੇ ਵਿੱਚ ਸਮਝਦਾਰੀ ਦੇ ਨਾਲ ਚੱਲਦਾ ਹੈ, ਸੰਜਮ ਦੇ ਨਾਲ ਚੱਲਦਾ ਹੈ, ਚੱਲਦਾ ਹੋਵੇ ਤਾਂ ਥੋੜ੍ਹੇ ਦੇ ਵਿੱਚ ਆਪਣਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਸਕਦਾ ਹੈ। ਤਾਂ ਬਜ਼ੁਰਗਾਂ ਨੇ ਸਮਝਾਇਆ ਕਿ ਜਦੋਂ ਵੀ ਘਰ ਦੇ ਵਿੱਚ ਪੈਸਾ ਹੁੰਦਾ ਹੈ ਤਾਂ ਪੈਸੇ ਦੇ ਨਾਲ ਸਮਝਦਾਰੀ, ਸੰਜਮ ਜ਼ਰੂਰ ਵਰਤੋ, ਕਿਉਂਕਿ ਇਹ ਨਹੀਂ ਕਿ ਜੇਕਰ ਘਰ ਦੇ ਵਿੱਚ ਪੈਸਾ ਆਇਆ ਤਾਂ ਪੈਸਾ ਆਉਂਦਾ ਦੇਖ ਕੇ ਖੁੱਲ੍ਹਾ ਹੀ ਵਰਤਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਨਹੀਂ ਕਰਨਾ। ਸਿਆਣੇ ਅਕਸਰ ਹੀ ਕਹਿੰਦੇ ਹਨ ਕਿ ਪੈਸੇ ਦੇ ਨਾਲ ਪੈਸਾ ਜੁੜਦਾ ਹੈ। ਉਹ ਕਿਉਂ ਕਹਿੰਦੇ ਹਨ? ਕਿਉਂਕਿ ਪੈਸਾ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਪੈਸੇ ਤੋਂ ਬਿਨਾਂ ਬੰਦਾ ਅੱਧਾ ਹੋ ਜਾਂਦਾ ਹੈ। ਭਾਵ ਕਿ ਜੇਕਰ ਘਰ ਦੇ ਵਿੱਚ ਪੈਸਾ ਨਹੀਂ ਹੈ ਤਾਂ ਕਈ ਵਾਰ ਸਮਝ ਹੀ ਨਹੀਂ ਆਉਂਦੀ ਕਿ ਕੀ ਕਰੀਏ। ਪਰ ਜੇਕਰ ਸਾਡੇ ਕੋਲ ਪੈਸਾ ਹੈ ਤਾਂ ਪੈਸੇ ਤੇ ਹੌਸਲਾ ਵੀ ਬਹੁਤ ਵੱਡਾ ਹੁੰਦਾ ਹੈ। ਮੇਰੇ ਕੋਲ ਕੁਝ ਕੁ ਪੈਸੇ ਹਨ ਤੇ ਜੇ ਕੋਈ ਔਖਾ ਵੇਲਾ ਮੇਰੇ ਤੇ ਆਇਆ ਤਾਂ ਮੈਂ ਔਖੇ ਵੇਲੇ ਦੇ ਵਿੱਚ ਇਹ ਪੈਸਾ ਵਰਤ ਲਵਾਂਗਾ। ਪੈਸੇ ਦਾ ਸਹਾਰਾ ਬਹੁਤ ਵੱਡਾ ਹੁੰਦਾ ਹੈ ਇਹ ਬੰਦੇ ਨੂੰ, ਕਿਉਂਕਿ ਅੱਜ ਕੱਲ੍ਹ ਲੋਕ ਔਖੇ ਸਮੇਂ ਦੇ ਵਿੱਚ ਕੋਈ ਵੀ ਬਾਂਹ ਨਹੀਂ ਫੜਦਾ। ਤਾਂ ਇਸ ਕਰਕੇ ਬਜ਼ੁਰਗ ਕਹਿ ਦਿੰਦੇ ਹਨ ਕਿ ਭਾਈ ਪੈਸੇ ਨੂੰ ਵੇਖ ਕੇ ਹੀ ਸਾਰਾ ਵਰਤ ਨਹੀਂ ਲੈਣਾ ਚਾਹੀਦਾ, ਕੁਝ ਕੁ ਪੈਸਾ ਬਚਾ ਕੇ ਰੱਖੀਏ ਤਾਂ ਜੋ ਸਾਡੇ ਮਨ ਦੇ ਉੱਤੇ ਬੋਝ ਨਾ ਪਵੇ। ਕਿਉਂਕਿ ਜੇਕਰ ਘਰ ਦੇ ਵਿੱਚ ਪੈਸਾ ਨਾ ਹੋਵੇ ਤਾਂ ਸਾਡੀਆਂ ਚਿੰਤਾਵਾਂ, ਪਰੇਸ਼ਾਨੀਆਂ ਹੋਰ ਵੱਧ ਜਾਂਦੀਆਂ ਹਨ। ਘਰ ਵਿੱਚ ਪੈਸਾ ਨਹੀਂ ਹੈ ਤਾਂ ਹੁਣ ਮੈਂ ਆਪਣੇ ਘਰ ਦੀਆਂ ਲੋੜਾਂ, ਜ਼ਰੂਰਤਾਂ ਕਿੰਜ ਪੂਰੀਆਂ ਕਰਾਂਗਾ?
ਜਦੋਂ ਸਿਰ ਦੇ ਉੱਤੇ ਚਿੰਤਾਵਾਂ, ਪਰੇਸ਼ਾਨੀਆਂ ਵੱਧਦੀਆਂ ਹਨ ਤਾਂ ਫਿਰ ਉਹ ਵਰਤਮਾਨ ਦੇ ਵਿੱਚ ਜੋ ਕੰਮ ਆ ਰਿਹਾ ਹੁੰਦਾ ਹੈ ਉਹਦਾ ਧਿਆਨ ਨਹੀਂ ਲੱਗਦਾ। ਪੈਸੇ ਦੇ ਬੋਝ ਕਰਕੇ ਪੈਸਾ ਸਹੀ ਤਰੀਕੇ ਦੇ ਨਾਲ ਕਮਾ ਵੀ ਨਹੀਂ ਸਕਦਾ, ਆਪਣੇ ਕੰਮਾਂ ਕਾਰਾਂ ਨੂੰ ਵੀ ਸਹੀ ਤਰੀਕੇ ਦੇ ਨਾਲ ਨਹੀਂ ਕਰ ਸਕਦਾ। ਇਸ ਕਰਕੇ ਜੇਕਰ ਸਾਡੇ ਕੋਲ ਥੋੜ੍ਹਾ ਬਹੁਤ ਪੈਸਾ ਹੈ ਤਾਂ ਉਸ ਦਾ ਹੌਸਲਾ ਹੀ ਬਹੁਤ ਹੁੰਦਾ ਹੈ, ਸਹਾਰਾ ਹੀ ਬਹੁਤ ਹੁੰਦਾ ਹੈ। ਬੰਦਾ ਬੇਫਿਕਰ ਹੋ ਕੇ ਆਪਣੇ ਕੰਮਕਾਰ ਨੂੰ ਵਧੀਆ ਤਰੀਕੇ ਦੇ ਨਾਲ ਕਰ ਸਕਦਾ ਹੈ। ਇਸੇ ਕਰਕੇ ਬਜ਼ੁਰਗ ਕਹਿੰਦੇ ਹਨ ਕਿ ਪੈਸੇ ਨੂੰ ਪੈਸਾ ਖਿੱਚਦਾ ਹੈ। ਜੇ ਘਰ ਦੇ ਵਿੱਚ ਪਹਿਲਾਂ ਹੀ ਪੈਸਾ ਹੋਵੇ ਤਾਂ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਇਸ ਲਈ ਜਦੋਂ ਆਪਣੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਤਾਂ ਪੈਸੇ ਨੂੰ ਆਉਂਦੇ ਦੇਖ ਕੇ ਨਾਲ ਦੀ ਨਾਲ ਵਰਤਣਾ ਨਹੀਂ ਚਾਹੀਦਾ, ਸਮਝਦਾਰੀ ਦੇ ਨਾਲ, ਸੰਜਮ ਦੇ ਨਾਲ ਵਰਤਣਾ ਚਾਹੀਦਾ ਹੈ। ਇਹ ਨਹੀਂ ਕਿ ਵੇਖੋ ਵੇਖੀ ਕਿਸੇ ਦੀ ਰੀਸ ਦੇ ਨਾਲ ਮਹਿੰਗੇ ਕੱਪੜੇ ਪਾਉਣੇ, ਮਹਿੰਗੀਆਂ ਚੀਜ਼ਾਂ ਖਰੀਦੀਆਂ, ਆਪਾਂ ਵੀ ਉਹਨਾਂ ਦੀ ਰੀਸ ਦੇ ਨਾਲ ਇਹ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ। ਆਪਣੀ ਆਮਦਨ ਦੇਖ ਕੇ ਖਰਚਾ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਸਾਡੇ ਘਰ ਦੀਆਂ ਲੋੜਾਂ ਜ਼ਰੂਰਤਾਂ ਉਹਨਾਂ ਨੂੰ ਪੂਰੀਆਂ ਕਰੋ। ਉਹ ਪਹਿਲਾਂ ਲਿਸਟ ਤਿਆਰ ਕਰੋ ਜਿਹੜਾ ਸਮਾਨ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਚਾਹੀਦਾ ਹੈ। ਘਰ ਦੀ ਰਸੋਈ ਤੋਂ ਸ਼ੁਰੂਆਤ ਕਰਨੀ ਹੈ, ਕਿਉਂਕਿ ਸਭ ਤੋਂ ਜ਼ਰੂਰੀ ਹੈ ਘਰ ਦੇ ਵਿੱਚ ਅੰਨ ਪਾਣੀ ਰਾਸ਼ਨ ਦਾ ਹੋਣਾ। ਪਹਿਲਾਂ ਆਪਣੀ ਘਰ ਦੀ ਰਸੋਈ ਦਾ ਸਮਾਨ ਪੂਰਾ ਕਰ ਲਿਆ ਜਾਵੇ। ਰਸੋਈ ਦੇ ਵਿੱਚ ਰੱਖਣਾ ਵੀ ਹੈ ਤੇ ਉਹ ਮਹੀਨੇ ਭਰ ਵਰਤਣਾ ਵੀ ਹੈ, ਕਿਉਂਕਿ ਜਦੋਂ ਆਪਾਂ ਮਹੀਨੇ ਭਰ ਦਾ ਰਾਸ਼ਨ ਪਾਣੀ ਲੈ ਕੇ ਆਉਂਦੇ ਹਾਂ ਤਾਂ ਉਹਦੇ ਵਿੱਚ ਬਰਕਤ ਰਹਿੰਦੀ ਹੈ, ਪਰ ਜਦੋਂ ਆਪਾਂ ਥੋੜ੍ਹਾ ਥੋੜ੍ਹਾ ਲੈ ਕੇ ਆਉਂਦੇ ਹਾਂ ਤਾਂ ਸਾਨੂੰ ਮਹਿੰਗਾ ਪੈ ਜਾਂਦਾ ਹੈ ਤੇ ਬਰਕਤ ਵੀ ਨਹੀਂ ਰਹਿੰਦੀ। ਇਸ ਲਈ ਜਦੋਂ ਹੀ ਮਹੀਨੇ ਦੀ ਸੈਲਰੀ, ਤਨਖਾਹ ਤੁਹਾਡੇ ਘਰ ਵਿੱਚ ਆਉਂਦੀ ਹੈ, ਸਭ ਤੋਂ ਪਹਿਲਾਂ ਜ਼ਰੂਰੀ ਕੰਮ ਹੈ ਆਪਾਂ ਆਪਣੇ ਘਰ ਦਾ ਰਾਸ਼ਨ ਪਾਣੀ ਆਪਣੇ ਘਰ ਦੇ ਵਿੱਚ ਲੈ ਕੇ ਆਈਏ। ਫਿਰ ਉਸ ਤੋਂ ਬਾਅਦ ਜੇਕਰ ਕਿਸੇ ਨੇ ਜ਼ਰੂਰੀ ਕੱਪੜੇ ਚਾਹੀਦੇ ਹਨ ਤਾਂ ਉਹ ਲੈ ਕੇ ਦਈਏ। ਭਾਵ ਕਿ ਜ਼ਰੂਰੀ ਸਮਾਨ ਸਾਨੂੰ ਪਤਾ ਹੈ ਕਿ ਇਸ ਸਮਾਨ ਤੋਂ ਬਿਨਾਂ ਨਹੀਂ ਸਰਨਾ, ਉਹ ਲੈ ਕੇ ਆਈਏ। ਉਸ ਤੋਂ ਬਾਅਦ ਦੇਖੀਏ ਕਿ ਸਾਡੇ ਕੋਲ ਕਿੰਨਾ ਕੁ ਪੈਸਾ ਬਚ ਗਿਆ ਹੈ। ਉਹ ਬਚੇ ਹੋਏ ਪੈਸੇ ਨਵੇਂ ਆਪਣੇ ਸ਼ੌਂਕ ਤੇ ਫਾਲਤੂ ਖਰਚੇ ਤੇ ਨਹੀਂ ਵਰਤਣਾ, ਉਹਦੇ ਵਿੱਚੋਂ ਕੁਝ ਪੈਸੇ ਅਲੱਗ ਸਾਈਡ ਤੇ ਕੱਢ ਕੇ ਰੱਖ ਲੈਣੇ ਹਨ। ਇਹ ਡਿਊਟੀ ਖਾਸ ਕਰਕੇ ਭੈਣਾਂ ਬੀਬੀਆਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਬੀਬੀਆਂ ਨੂੰ ਪਤਾ ਹੁੰਦਾ ਹੈ। ਦੂਜੀ ਉਹ ਦੂਜੇ ਚੈਨਲ ਦੀ ਕੀਤੀ ਆ, ਇਹਦੀ ਹੁਣ ਕਰਨ ਡਈ, ਕਰਨ ਕੀ ਡਈ, ਰਿਕਾਰਡ ਹੀ ਕਰਨ ਡਈ, ਕਿਉਂਕਿ ਬੀਬੀਆਂ ਨੂੰ ਪਤਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਿੱਥੇ-ਕਿੱਥੇ ਪੈਸਾ ਚਾਹੀਦਾ ਹੈ। ਕਈ ਵਾਰ ਅਚਾਨਕ ਕਈ ਪ੍ਰੋਗਰਾਮ ਸਾਡੇ ਘਰ ਦੇ ਵਿੱਚ ਆ ਜਾਂਦੇ ਹਨ, ਕੋਈ ਵਿਆਹ ਸ਼ਾਦੀ, ਕਿਸੇ ਦੀ ਪਾਰਟੀ ਉੱਤੇ ਜਾਣਾ ਪੈਂਦਾ ਹੈ, ਜਾਂ ਘਰ ਦਾ ਕੋਈ ਵੀ ਅਚਾਨਕ ਬਿਮਾਰ ਪੈ ਜਾਵੇ, ਕੋਈ ਅਚਾਨਕ ਮੁਸੀਬਤ ਪੈ ਜਾਵੇ, ਤਾਂ ਉੱਥੇ ਸਭ ਤੋਂ ਪਹਿਲੀ ਲੋੜ ਤਾਂ ਪੈਸੇ ਦੀ ਹੀ ਪੈਂਦੀ ਹੈ। ਜੇਕਰ ਆਪਾਂ ਪੈਸਾ ਜੋੜਦੇ ਰਵਾਂਗੇ ਤਾਂ ਔਖੇ ਵੇਲੇ ਕੰਮ ਆਵੇਗਾ।
ਪੈਸੇ ਦਾ ਲਾਲਚ ਨਹੀਂ ਕਰਨਾ, ਪਰ ਥੋੜਾ ਬਹੁਤ ਸਾਨੂੰ ਜਮ੍ਹਾਂ ਕਰਕੇ ਰੱਖਣਾ ਚਾਹੀਦਾ ਹੈ, ਫਿਰ ਸਾਨੂੰ ਔਖੇ ਵੇਲੇ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਣਗੇ। ਤਾਂ ਪੈਸੇ ਦੀ ਸਮਝਦਾਰੀ ਦੇ ਨਾਲ ਵਰਤੋਂ ਬਹੁਤ ਜ਼ਰੂਰੀ ਹੈ, ਸੰਜਮ ਦੇ ਨਾਲ ਵਰਤਣਾ ਚਾਹੀਦਾ ਹੈ। ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਉਂਦੀ, ਬਸ ਪੈਸੇ ਦੇ ਨਾਲ ਰੱਖਣ ਵਾਲੀ ਚੀਜ਼ ਸਮਝਦਾਰੀ ਤੇ ਸੰਜਮ ਚਾਹੀਦੀ ਹੈ, ਕਿਉਂਕਿ ਕਈ ਵਾਰ ਬੰਦਾ ਪੈਸੇ ਨੂੰ ਦੇਖ ਕੇ ਆਪਣੇ ਰੰਗ ਬਦਲ ਲੈਂਦਾ ਹੈ। ਕੁਝ ਭੈਣ ਭਰਾ ਪੈਸਾ ਆਉਂਦਾ ਦੇਖ ਕੇ ਆਪਣੇ ਰੰਗ ਢੰਗ, ਖਾਣ ਪਹਿਨਣ ਦਾ ਤਰੀਕਾ ਬਦਲ ਲੈਂਦੇ ਹਨ, ਪਰ ਨਹੀਂ, ਹਮੇਸ਼ਾ ਸਾਦਾ ਖਾਓ, ਸਾਦਾ ਪਹਿਨੋ, ਕਿਉਂਕਿ ਲੋਕ ਵਿਖਾਵੇ ਦੇ ਵਿੱਚ ਕੁਝ ਨਹੀਂ ਰੱਖਿਆ। ਸਾਦਗੀ ਦੇ ਵਿੱਚ ਹੀ ਸੁੱਖ ਹੈ ਤੇ ਵਿਖਾਵੇ ਦੇ ਵਿੱਚ ਸਿਰਫ ਦੁੱਖ, ਚਿੰਤਾਵਾਂ, ਪਰੇਸ਼ਾਨੀਆਂ, ਟੈਨਸ਼ਨਾਂ। ਤੇ ਬਸ ਆਪਾਂ ਸਾਦਗੀ ਨੂੰ ਅਪਣਾਉਣਾ ਹੈ, ਸਮਝਦਾਰੀ ਸੰਜਮ ਦੇ ਨਾਲ ਚੱਲਣਾ ਹੈ, ਤਾਂ ਦੇਖਣਾ ਕਦੇ ਵੀ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਆ ਸਕਦੀ। ਦੂਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਜਦੋਂ ਵੀ ਘਰ ਦੇ ਵਿੱਚ ਪੈਸਾ ਹੁੰਦਾ ਹੈ ਜਾਂ ਕੋਈ ਚੀਜ਼ ਆਉਂਦੀ ਹੈ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰੋ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਇਹ ਦਾਤਾਂ ਮੈਨੂੰ ਬਖਸ਼ੀਆਂ। ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰਾਨਾ ਕਰਨਾ। ਜਦੋਂ ਵੀ ਆਪਣਾ ਕੰਮਕਾਰ ਕਰਦੇ ਆ, ਕੋਈ ਕਿਰਤ ਜੋ ਤੁਹਾਨੂੰ ਮਾਲਕ ਨੇ ਬਖਸ਼ੀ ਹੈ, ਉਹਨੂੰ ਸ਼ੁਰੂ ਕਰਨ ਲੱਗਿਆਂ ਮਾਲਕ ਦਾ ਸ਼ੁਕਰਾਨਾ ਕਰਨਾ। ਪਾਤਸ਼ਾਹ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਿ ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਹੈ, ਜਿਹਦੇ ਨਾਲ ਮੇਰੇ ਘਰ ਦਾ ਗੁਜ਼ਾਰਾ ਚੱਲਦਾ ਹੈ। ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢੋ। ਜੇਕਰ ਆਪਾਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਹਾਂ, ਸਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ, ਹਮੇਸ਼ਾ ਬਰਕਤਾਂ ਰਹਿੰਦੀਆਂ ਹਨ। ਇਹ ਗੱਲ ਭਾਵੇਂ ਤੁਸੀਂ ਅਜਮਾ ਕੇ ਦੇਖ ਲਿਓ, ਪਰ ਜੋ ਲੋਕ ਗੁਰੂ ਘਰ ਦਾ ਹਿੱਸਾ ਖਾਂਦੇ ਹਨ, ਉਹ ਫਿਰ ਜਿੰਨਾ ਮਰਜ਼ੀ ਕਮਾ ਲੈਣ, ਘਰ ਦੀ ਪੂਰੀ ਨਹੀਂ ਪੈਂਦੀ। ਦੁੱਖ, ਚਿੰਤਾਵਾਂ, ਪਰੇਸ਼ਾਨੀਆਂ ਵੱਧਦੀਆਂ ਹੀ ਜਾਂਦੀਆਂ ਹਨ। ਤੇ ਜੋ ਵੀ ਸਾਡੀ ਹੱਕ ਸੱਚ ਦੀ ਕਿਰਤ ਕਮਾਈ ਦਾ ਕੱਢਿਆ ਹੋਇਆ ਦਸਵੰਧ ਹੈ, ਉਹ ਆਪਾਂ ਗੁਰੂ ਘਰ ਦੀਆਂ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਂਦੇ ਹਾਂ। ਜੇਕਰ ਸਾਡੇ ਆਸ-ਪਾਸ ਕੋਈ ਲੋੜਵੰਦ ਗਰੀਬ ਭੈਣ ਭਰਾ ਦਿਸਦਾ ਹੈ ਤਾਂ ਉਹਦੀ ਬਾਂਹ ਜ਼ਰੂਰ ਫੜੋ, ਉਹਦੀ ਮਦਦ ਜ਼ਰੂਰ ਕਰੋ। ਜੇਕਰ ਅੱਜ ਦੀ ਵੀਡੀਓ ਸੰਗਤ ਜੀ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਹੋਰ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ। ਤੇ ਜੇਕਰ ਸਾਡੇ ਚੈਨਲ ਦੇ ਵਿੱਚ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।